Sarbjit sangrurvi ਦੀ ਰਚਨਾ। ਨਸ਼ਿਆਂ ਤੋਂ ਦੂਰ ਰਹੀਏ, ਮਾੜੇ ਗੱਲੋਂ ਪੂਰ ਦੀਏ, ਜੀ ਹਜ਼ੂਰ ਚੰਗਿਆਂ ਨੂੰ ਕਹੀਏ। ਨਸ਼ਿਆਂ ਤੋਂ ਦੂਰ ਰਹੀਏ, ਮਾੜੇ ਗੱਲੋਂ ਪੂਰ ਦੀਏ, ਜੀ ਹਜ਼ੂਰ ਚੰਗਿਆਂ ਨੂੰ ਕਹੀਏ। ਕਿਸੇ ਗੱਲੋਂ ਨਹੀਂ ਬੁਰਾ ਮਨਾਈਦਾ, ਕਿਸੇ ਗੱਲੋਂ ਨਹੀਂ ਬੁਰਾ ਮਨਾਈਦਾ। ਚਿੰਤਾ ਨੇੜੇ ਰਹਿਣ ਨਾ ਦਿੰਦੇ, ਗਮ ਨੇੜੇ ਬਹਿਣ ਨਾ ਦਿੰਦੇ, ਮਾੜੀ ਗੱਲ ਕਹਿਣ ਨਾ ਦਿੰਦੇ, ਪਿਆਰ ਨਾਲ ਸਮਝਾਈਦਾ। ਨਸ਼ਿਆਂ ਤੋਂ ਦੂਰ ਰਹੀਏ, ਮਾੜੇ ਗੱਲੋਂ ਪੂਰ ਦਈਏ, ਚੰਗਿਆਂ ਨੂੰ ਜੀ ਹਜ਼ੂਰ ਕਹੀਏ। ਕਿਸੇ ਗੱਲੋਂ ਨਹੀਂ ਬੁਰਾ ਮਨਾਈਦਾ, ਕਿਸੇ ਗੱਲੋਂ ਨਹੀਂ ਬੁਰਾ ਮਨਾਈਦਾ। ਜਿਹੜਾ ਪੀਂਦਾ ਦਾਰੂ, ਜਿਹੜਾ ਪੀਂਦਾ ਦਾਰੂ, ਇਹ ਨਾ ਕਿਸੇ ਨੂੰ ਤਾਰੂ, ਕਈ ਨਸ਼ੇੜੀਆਂ ਵਾਂਗ ਮਾਰੂ, ਇਸ ਲਈ ਹੱਥ ਨਹੀਂ ਲਾਈਦਾ। ਦਾਤੇ ਦੇ ਦਰੋਂ ਮੰਗੀਏ, ਹੋਰਾਂ ਕੋਲ ਮੰਗਣੋਂ ਸੰਗੀਏ ਹੋ।